ਲਓ ਜੀ, ਲੰਗਰਾਂ ਦੀ ਸੇਵਾ, ਪੰਜਵਾਂ ਲੰਗਰ ਆਪਣਾ ਸਭਾ ਦਾ। ਚੈਨੀ ਗੋਬਿੰਦਪੁਰੀਆ ਸੇਵਾ ਨਿਭਾ ਰਿਹਾ। ਇੱਧਰ ਆਪਣੇ ਨਾਹਰ ਪੰਜਾਬੀ ਜੀ ਲੱਗ ਰਹੇ ਨੇ, ਉਹ ਦੇਖੋ ਆਰੇ ਨਾਲ। ਉਹ ਵੱਡਾ ਖੁੰਡ ਵੱਢ ਰਹੇ ਨੇ। ਖਿੱਚ ਕੇ ਕੀ ਕਰਨਾ ਇਹਨੂੰ, ਪਹਿਲਾਂ ਮਾਰ ਤਾਂ ਸਹੀ, ਆਈਂ ਜਾਊਗਾ ਤਾਂ। ਇੱਧਰ ਵੀਡੀਓ ਵੀ ਦੱਸ ਰਹੇ ਵੀ ਕਿੰਨੇ ਟੱਕ 'ਚ ਵੱਢ ਰਿਹਾ ਤੂੰ। ਹੈਂ? ਥੋੜ੍ਹੀ ਜਿਹੀ ਟਾਹਣੀ ਆ, ਊਈਂ ਬਰੇ ਲਾਥੇ। ਕਰਦੇ ਕਰਦੇ ਉੱਧਰ ਨਾਹਰ ਪੰਜਾਬੀ ਨੇ ਦਿਖਾਉਣਾ ਕਿੰਨਾ ਟੱਕ ਲਾਤਾ, ਤੇਥੋਂ ਵੱਧ ਕੇ ਟੱਕ ਲਾਤਾ ਉਹਨੇ। ਇਹ ਐਂ ਜਾਊਗਾ ਹੌਲੀ ਹੌਲੀ ਉਹ।
ਹਾਂ, ਛੱਡਦੇ ਨਹੀਂ।
ਦੇਖ ਸਕਦੇ ਹੋ ਜੀ ਕਿੱਡਾ ਖੁੰਡ ਆ, ਬਹੁਤ ਵੱਡਾ ਇਹ। ਮਤਲਬ ਇੱਕ ਦਿਨ ਤਾਂ ਚਲਾਊ ਇਹ ਆਪਣਾ ਕੰਮ। ਹੈਂ?
ਚੱਲੂ।
ਚੱਲੇ ਇੱਕ ਦਿਨ ਪੂਰਾ?
ਪੂਰਾ ਤਾਂ। ਇੱਕ ਦਿਨ ਤਾਂ ਮੁੱਕਦਾ ਨਹੀਂ। ਇਹਦੇ ਨਾਲ ਗਿੱਲਾ ਵੀ ਲਾਇਆ ਕਰਾਂਗੇ।
ਕਿਵੇਂ?
ਗਿੱਲਾ ਵੀ ਲੱਗਿਆ ਕਰੂ ਇਹਦੇ ਨਾਲ।
ਅੱਛਾ।
ਗਿੱਲਾ ਔਰ ਸੁੱਕਾ ਇਕੱਠੇ ਚੱਲਣਗੇ।
ਇਹਦੇ ਜ਼ਿਆਦੇ ਨਾ ਜ਼ੋਰ ਮਾਰੇ ਤਾਂ ਬਸ ਹੌਲੀ ਹੌਲੀ ਐਂ ਵੱਢੇ ਜੂ ਆਪੇ।
ਉਹ ਵੱਢਤਾ ਕਿ ਨਹੀਂ ਉਹਨੇ? ਟੱਕ ਕੇ ਟੱਕ ਮਾਰੀ ਜਾਂਦਾ ਤਾਂ। ਨਾਲੇ ਕਿਹਾ ਹੋਇਆ ਵੀ ਸਵੇਰੇ ਜਿੰਮ 'ਚ ਆਇਆ ਕਰ। ਹੈਂ? ਜੇ ਕਿਹਾ ਇੰਨੇ ਵਾਰੀ ਵੀ ਜਿੰਮ 'ਚ ਆਇਆ ਕਰ, ਓਏ ਜਿੰਮ 'ਚ ਆਇਆ ਕਰ। ਇਹਨੂੰ ਫੜ, ਛੱਡ ਦੇ, ਆ ਜਾ ਉਰੇ ਆ। ਛੱਡ ਦੇ, ਉਰੇ ਆ ਜਾ। ਛੱਡ ਦੇ, ਤੂੰ ਦੇਖੀਂ ਤੂੰ ਹੁਣ। ਇੱਧਰ ਚੱਕ ਕੈਮਰਾ ਹੁਣ। ਆ ਫੜ। ਮਹੀਨਾ ਲਾ ਤੈਨੂੰ ਫੜਦੇ ਨਹੀਂ। ਕਿੰਨੇ ਟੱਕ ਮਾਰਦੇ ਘੱਟੋ ਘੱਟ। ਚੱਕ। ਦੋ ਟੱਕਾਂ ਦੀ ਖੇਡ ਤੇ। ਓਏ ਖਪੀ ਜਾਂਦਾ ਉਹਦੇ ਤੇ। ਚੱਕ।